ਆਪਣੀ ਹੀ ਕਾਂਗਰਸ ਸਰਕਾਰ ਦੇ ਖਿਲਾਫ ਝੰਡਾ ਚੁੱਕਣ ਵਾਲੇ ਹਲਕਾ ਅਮਲੋਹ ਦੇ ਵਿਧਾਇਕ ਕਾਕਾ ਰਣਦੀਪ ਸਿੰਘ ਨਾਭਾ ਨੇ ਨਾਭਾ ਵਿਖੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਪਿਛਲੇ ਸਾਲ ਦੇ ਦੌਰਾਨ ਭਾਰਤ ਦੇ ਮਰਹੂਮ ਨੇਤਾ ਰਾਜੀਵ ਗਾਂਧੀ ਪਾਰਕ ਬਣਾਇਆ ਗਿਆ ਸੀ, ਪਰ ਹੁਣ ਕਾਂਗਰਸ ਸਰਕਾਰ ਸੱਤਾ ਦੇ ਵਿੱਚ ਵੀ ਗੰਦਗੀ ਦੇ ਢੇਰ ਲੱਗੇ ਹੋਏ ਨੇ ਅਤੇ ਜਿਨ੍ਹਾਂ ਠੇਕੇਦਾਰਾਂ ਨੇ ਨਾਭਾ ਦੇ ਵਿੱਚ ਗੰਦਗੀ ਫੈਲਾਈ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਨਾਭਾ ਤੋਂ ਡਿੰਪਲ ਸ਼ਰਮਾ ਦੀ ਰਿਪੋਰਟ।
ਦੇਖੋ, ਇਸ ਮਾਮਲੇ ਨੂੰ ਮੈਂ ਸਦਨ 'ਚ ਵੀ ਬਕਾਇਦਾ ਚੁੱਕਿਆ ਸੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਜਾਗਰੂਕ ਕੀਤਾ ਸੀ ਸਪੀਕਰ ਸਾਹਿਬ ਦੇ ਜ਼ਰੀਏ। ਮੇਰਾ ਖਿਆਲ ਸਾਡੀ ਇਸ ਤੋਂ ਮੰਦਭਾਗੀ ਗੱਲ ਸਾਡੇ ਨਾਭੇ ਲਈ ਹੋ ਨਹੀਂ ਸਕਦੀ, ਕਿਉਂਕਿ ਪਹਿਲੀ ਵਾਰ ਹੈ ਕਾਂਗਰਸੀ ਸਰਕਾਰ ਹੋਏ, ਕੈਪਟਨ ਸਾਹਿਬ ਦੇ ਨਿੱਜੀ ਦੋਸਤ ਸਾਡੇ ਮਹਿਬੂਬ ਨੇਤਾ ਦੇਸ਼ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਰਹੇ, ਇਕੱਠੇ ਜਮਾਤ 'ਚ ਪੜ੍ਹੇ ਔਰ ਇਹਨਾਂ ਦੀ ਪਰਿਵਾਰਕ ਸਾਂਝ ਰਹੀ। ਔਰ ਇੱਥੇ ਹੀ ਕੈਪਟਨ ਸਾਹਿਬ ਪਿਛਲੇ ਕਾਲ ਦੇ ਦਰਮਿਆਨ, ਪਿਛਲੇ ਸ਼ਾਸਨ ਦੇ ਤਹਿਤ 2002 ਤੋਂ ਲੈ ਕੇ 2007 ਤੱਕ ਉਹਨਾਂ ਨੇ ਰਾਜੀਵ ਗਾਂਧੀ ਜੀ ਦੀ ਯਾਦਗਾਰ 'ਚ ਇੱਕ ਰਾਜੀਵ ਗਾਂਧੀ ਪਾਰਕ ਬਣਾਇਆ ਸੀ, ਉਹਦਾ ਉਦਘਾਟਨ ਕੀਤਾ, ਰਾਸ਼ੀ ਦਿੱਤੀ ਔਰ ਇੱਕ ਸ਼ਾਨਦਾਰ ਪਾਰਕ ਲੋਕਾਂ ਦੀ ਸਹੂਲਤ ਲਈ ਇੱਥੇ ਉਹ ਰਚਾਇਆ ਗਿਆ। ਬਦਨਸੀਬੀ ਨਾਲ ਮੈਂ ਇਸ ਲਈ ਜ਼ਿਕਰ ਕੀਤਾ ਕਿ ਇਸ ਤੋਂ ਮੰਦਭਾਗੀ ਗੱਲ ਨਾਭੇ ਲਈ ਹੋ ਨਹੀਂ ਸਕਦੀ ਕਿ ਕਾਂਗਰਸ ਦੀ ਸਰਕਾਰ ਹੋਏ, ਰਾਜੀਵ ਜੀ ਦਾ ਲਾਡਲਾ ਸੁਪੁੱਤਰ ਰਾਹੁਲ ਗਾਂਧੀ ਸਾਡਾ ਸੂਬੇ ਦਾ ਕਾਂਗਰਸ ਪਾਰਟੀ ਦਾ ਅਧਿਅਕਸ਼ ਹੋਵੇ ਔਰ ਕੈਪਟਨ ਸਾਹਿਬ ਦੇ ਨਿੱਜੀ ਦੋਸਤ ਰਾਜੀਵ ਜੀ ਦੇ ਪਾਰਕ ਦੀ ਐਸੀ ਦੁਰਦਸ਼ਾ ਹੋਏ ਕਿ ਉੱਥੇ ਅੱਜ ਡੰਪ ਬਣਿਆ ਹੋਇਆ, ਗਾਰਬੇਜ ਦਾ ਡੰਪ ਹੋਇਆ, ਜਿੱਥੇ ਰਾਜੀਵ ਜੀ ਦਾ ਬੁੱਤ ਸਜਾਇਆ ਹੋਇਆ। ਤੋ ਇਸ ਤੋਂ ਮੰਦਭਾਗੀ ਦਿਨ ਨਾਭੇ ਨੂੰ ਕਦੇ ਦੇਖਣ ਨੂੰ ਨਹੀਂ ਮਿਲ ਸਕਦੇ। ਮੈਂ ਕੈਪਟਨ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਮਿਨਿਸਟਰ ਸਾਹਿਬ ਸਿੱਧੂ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ ਕਿ ਜਿਹੜੇ ਗੰਦਗੀ ਦੇ ਢੇਰ ਇੱਕ ਰਿਆਸਤੀ ਸ਼ਹਿਰ ਨਾਲ ਜੁੜਿਆ ਹੈ, ਔਰ ਮੇਰਾ ਖਿਆਲ ਕਾਂਗਰਸ ਨਹਿਰੂ ਜੀ ਨੇ ਵੀ ਇੱਥੇ ਕੈਦ ਕੱਟੀ, ਉਹਦੀ ਵੀ ਦੁਰਦਸ਼ਾ ਮੈਂ ਪ੍ਰੈਸ 'ਚ ਅੱਜ ਹੀ ਪੜ੍ਹ ਰਿਹਾ ਸੀ, ਖਬਰ ਵੀ ਲੱਗੀ ਹੈ ਉੱਥੇ ਨਹਿਰੂ ਜੀ ਦੇ ਪਾਰਕ ਦਾ ਵੀ, ਜਿੱਥੇ ਨਹਿਰੂ ਜੀ ਨੂੰ ਕੈਦ ਹੋਈ ਸੀ ਜੈਤੋ ਮੋਰਚੇ ਦੇ ਤਹਿਤ ਸਾਡੇ ਬਜ਼ੁਰਗਾਂ ਦੇ ਨਾਲ, ਉਹਦੀ ਵੀ ਦੁਰਦਸ਼ਾ ਹੈ। ਰਾਜੀਵ ਗਾਂਧੀ ਪਾਰਕ ਦੀ ਦੁਰਦਸ਼ਾ ਹੈ। ਕੋਈ ਐਸਾ ਪਾਰਕ ਨਹੀਂ ਜਿੱਥੇ ਗੰਦਗੀ ਦੇ ਢੇਰ ਨਹੀਂ, ਔਰ ਹਰ ਕੋਨੇ ਤੇ ਜਦ ਅਸੀਂ ਮੁੜਦੇ ਹਾਂ ਗੰਦਗੀ ਦੇ ਢੇਰ ਲੱਗੇ। ਤਾਂ ਮੈਂ ਸਮਝਦਾ ਤੁਹਾਡੇ ਮਾਧਿਅਮ ਜ਼ਰੀਏ ਮੈਂ ਮੰਗ ਕਰਦਾ, ਉਦੋਂ ਵੀ ਮੰਗ ਕੀਤੀ ਸੀ ਸਦਨ 'ਚ, ਹੁਣ ਵੀ ਕਹਿ ਰਿਹਾ ਕਿ ਗੰਦਗੀ ਦੇ ਢੇਰ ਦੇ ਤਹਿਤ ਚਾਹੇ ਕੋਈ ਵੀ ਠੇਕੇਦਾਰ ਹੈ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਗੰਦਗੀ ਇੱਥੋਂ ਚੁੱਕੀ ਜਾਵੇ, ਨਹੀਂ ਤਾਂ ਬਿਮਾਰੀ ਜਾਂ ਐਪੀਡੈਮਿਕ ਫੈਲਣ ਦਾ ਇੱਥੇ ਨਾਭੇ ਨੂੰ ਬਹੁਤ ਨੁਕਸਾਨ ਹੋ ਸਕਦਾ ਹੈ। ਜੇ ਗੰਦਗੀ ਫੈਲੇਗੀ ਔਰ ਮੈਂ ਸਮਝਦਾ ਨੇਚਰ ਪਾਰਕ ਇਕੱਲਾ ਇੱਕ ਨਾਮ ਹੀ ਰੱਖਿਆ ਜਾਊਗਾ ਔਰ ਪੈਸੇ ਦੀ ਦੁਰਵਰਤੋਂ ਹੋਊਗੀ ਤਾਂ ਮੈਂ ਪਿੱਛੇ ਨਹੀਂ ਹਟਾਂਗਾ, ਇਹ ਤੋਂ ਇਨਕੁਆਇਰੀ ਮੰਗਾਂਗਾ।
ਨਾਭੇ 62 ਲੱਖ ਰੁਪਇਆ ਕੀ ਪੈਸੇ ਦੁਰਵਰਤੋਂ ਹੋਈ ਪਾਰਕ ਦੀ?
ਦੇਖੋ, ਹਲੇ ਪ੍ਰੋਗਰੈਸ ਚੱਲ ਰਿਹਾ, ਪੂਰੀ ਰਿਪੋਰਟ ਆ ਜਾਣ ਦਿਓ ਔਰ ਜੇ ਮੇਰੀ ਸੰਤੁਸ਼ਟੀ ਨਹੀਂ ਹੋਊਗੀ, ਜ਼ਰੂਰ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਜਾਂ ਜਿਹੜੇ ਵੀ ਸੋਰਸਸ ਹੋਣਗੇ ਉਹਨਾਂ ਤੋਂ ਮੈਂ ਇਨਕੁਆਇਰੀ ਮੰਗਾਂਗਾ।
ਸ਼ੇਰ ਸਿੰਘ ਘੁਬਾਇਆ ਨੇ ਯਾਨੀ ਕਿ ਅਕਾਲੀ ਦਲ ਤੋਂ ਰਿਜ਼ਾਈਨ ਦਿੱਤਾ ਹੈ ਆਪਣੇ ਸਾਰੇ ਅਹੁਦਿਆਂ ਤੋਂ, ਕਿਸ ਤਰ੍ਹਾਂ ਜੱਜ ਕਰਦੇ ਹੋ ਇਸ ਚੀਜ਼ ਨੂੰ?
ਇਹ ਚੰਗੀ ਗੱਲ ਹੈ। ਦੇਖੋ, ਇਸ ਦਾ ਮਤਲਬ ਕਾਂਗਰਸ ਦਾ ਬੋਲਬਾਲਾ ਹੈਗਾ। ਸ਼ੇਰ ਸਿੰਘ ਘੁਬਾਈਆ ਦੇ ਬੇਟੇ ਤਾਂ ਵੈਸੇ ਵੀ ਕਾਂਗਰਸ ਦੇ ਐਮਐਲਏ ਹਨਗੇ ਔਰ ਉਦੋਂ ਵੀ ਫੈਸਲਾ ਕੀਤਾ ਸੀ, ਰਾਹੁਲ ਜੀ ਨੇ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਨੂੰ ਨਾਲ ਰਲਾ ਲਿਆ ਔਰ ਗਾਹਾਂ ਨੂੰ ਇਹਨਾਂ ਨੂੰ ਤਵੱਜੋ ਵੀ ਦਿੰਦੇ ਰਵਾਂਗੇ, ਕਿਉਂਕਿ ਜਿਹੜੇ ਪਰਿਵਾਰ ਦਾ ਵਜੂਦ ਹੁੰਦਾ
ਕਾਕਾ ਜੀ,
ਇੱਕ ਮਿੰਟ।
ਉਹਨੂੰ ਪਾਰਟੀ ਮਜ਼ਬੂਤ ਕਰਨਾ ਚਾਹੁੰਦੀ ਹੈ।
ਚੋਣਾਂ
ਰਾਜਨੀਤਿਕ ਚਰਚਾ ਵੀ ਕਿ ਜਿਹੜੀ ਤੁਹਾਡੀ ਕਾਂਗਰਸ ਦੀ ਹਾਈ ਕਮਾਨ ਆ ਵੀ ਕਈ ਮੰਤਰੀਆਂ ਨੇ ਉੱਥੇ ਕੀਤਾ ਵੀ ਜੇ ਮਹਾਰਾਣੀ ਪ੍ਰਨੀਤ ਕੌਰ ਨੂੰ ਟਿਕਟ ਮਿਲਦੀ ਤਾਂ ਉਹਨਾਂ ਦੇ ਪਰਿਵਾਰ ਨੂੰ ਵੀ ਟਿਕਟ ਮਿਲੇਗੀ। ਕੀ ਰਾਹੁਲ ਗਾਂਧੀ ਇੱਕ ਪਰਿਵਾਰ ਇੱਕ ਟਿਕਟ ਦੇਣ ਲਈ ਸਹਿਮਤ ਹੋ ਗਏ?
ਦੇਖੋ, ਮੈਂ ਆਪ ਇੱਥੇ ਦਾ ਦਾਅਵੇਦਾਰ ਹਾਂ। ਬਕਾਇਦਾ ਪਹਿਲਾਂ ਵੀ ਮੈਂ ਜ਼ਿਕਰ ਕੀਤਾ, ਮੈਂ ਅਪਲਾਈ ਵੀ ਕੀਤਾ ਔਰ ਜਾ ਕੇ ਬੇਨਤੀ ਵੀ ਕੀਤੀ ਹੈ, ਲੇਕਿਨ ਜਿਹੜਾ ਨਿਰਣਾ ਜਾਂ ਅਖੀਰਲਾ ਫੈਸਲਾ ਉਹ ਰਾਹੁਲ ਗਾਂਧੀ ਦਾ ਔਰ ਜਿਵੇਂ ਉਹ ਫੈਸਲਾ ਕਰਨਗੇ ਉਸ ਦਾ ਸਨਮਾਨ ਕਰਾਂਗੇ।
ਪਟਿਆਲਾ ਸੀਟ ਤੋਂ ਕਾਕਾ ਜੀ, ਜਿਵੇਂ ਹੁਣ ਗੁੱਟਬੰਦੀ ਹੈ ਨਾਭੇ ਵਿੱਚ ਦੇਖੀ ਜਾ ਰਹੀ ਹੈ ਕਾਂਗਰਸੀ ਵਰਕਰਾਂ 'ਚ, ਪਟਿਆਲਾ ਸੀਟ ਤੋਂ ਤੁਸੀਂ ਕੀ ਆਸ ਰੱਖਦੇ ਹੋ?
ਜਿਹੜੇ ਬਾਹਰ ਦੀ ਤੁਸੀਂ ਗੱਲ
ਮੈਂ ਸਮਝਦਾ ਕਾਂਗਰਸ ਦੇ ਹਾਲਾਤ ਕੋਈ ਇੰਨੇ ਮਾੜੇ ਨਹੀਂ ਹਨਗੇ। ਜੇ ਨਿੱਜੀ ਤੌਰ ਤੇ ਆਪਾਂ ਕਿਸੇ ਦਾ ਕਿੰਤੂ ਪਰੰਤੂ ਕਰੀਏ, ਹਰ ਵਿਅਕਤੀ ਦਾ ਕਿੰਤੂ ਪਰੰਤੂ ਕੀਤਾ ਜਾ ਸਕਦਾ, ਲੇਕਿਨ ਜਿੱਥੇ ਤੱਕ ਸਵਾਲ ਹੈ ਕਾਂਗਰਸ ਪਾਰਟੀ ਦਾ ਫੈਸਲਾ ਰਿਹਾ ਕਿ ਔਰ ਰਾਹੁਲ ਜੀ ਨੇ ਵੀ ਬਕਾਇਦਾ ਆਦੇਸ਼ ਵੀ ਦਿੱਤੇ ਸੀਗੇ ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬਿਆਨ ਦਿੱਤਾ ਸੀਗਾ ਕਿ ਇੱਕ ਪਰਿਵਾਰ ਨੂੰ ਇੱਕ ਟਿਕਟ ਦਿੱਤੀ ਜਾਊ। ਸੋ ਲੋਕਾਂ ਦਾ ਵਿਸ਼ਵਾਸ ਵੀ ਹੈ ਕਿ ਕੈਪਟਨ ਸਾਹਿਬ ਕਹਿਣੀ ਤੇ ਕਰਨੀ ਦੇ ਬੜੇ ਪੱਕੇ ਹਨਗੇ। ਦੇਖਦੇ ਹਾਂ ਅੱਗੇ ਰਾਹੁਲ ਜੀ ਕੀ ਨਿਰਣਾ ਲੈਂਦੇ, ਕੀ ਫੈਸਲਾ ਲੈਂਦੇ।
ਮਹਾਰਾਣੀ ਪ੍ਰਨੀਤ ਕੌਰ ਨੇ ਚੋਣ ਪ੍ਰਚਾਰ ਸ਼ੁਰੂ ਕਰਤਾ, ਕਾਕਾ ਰਣਦੀਪ ਜੀ ਕਦੋਂ ਸਟਾਰਟ ਕਰਨਾ?
ਮੈਂ ਤਾਂ ਆਪਣੇ ਡੇਰਾਬੱਸੀ ਵੀ ਜਾ ਆਇਆ, ਮੈਂ ਤਾਂ ਤੁਹਾਡੇ ਬਕਾਇਦਾ ਰਾਜਪੁਰੇ ਵੀ ਜਾ ਆਇਆ, ਮੈਂ ਸ਼ਤਰਾਣੇ ਵੀ ਮੀਟਿੰਗਾਂ ਕਰਿਆ, ਸਮਾਣੇ ਵੀ ਕਰਿਆ ਆ, ਨਾਭੇ ਵੀ ਤੁਹਾਨੂੰ ਨਾਭੇ ਮਿਲ ਰਿਹਾ, ਹੋਰ ਕਿੱਥੇ ਮਿਲ ਰਿਹਾ?
ਨਾਭੇ ਗੱਲ ਕਰਨੀ ਹੈ ਜੀ।
ਨਾਭੇ ਲੋਕਾਂ ਨੂੰ ਵੀ ਮਿਲਦਾ ਰਹਿਣਾ। ਜੇ ਇਕੱਲੇ ਦਿਖਾਵੇ ਨਾਲ ਚੋਣ ਪ੍ਰਚਾਰ ਹੁੰਦਾ ਫਿਰ ਮੈਂ ਦਿਖਾਵਾ ਸ਼ੁਰੂ ਕਰਦਾ, ਮੈਂ ਇਸ 'ਚ ਵਿਸ਼ਵਾਸ ਨਹੀਂ ਕਰਦਾ। ਜਦ ਪਰਮਾਤਮਾ ਹੁਕਮ ਕਰੂਗਾ ਔਰ ਮੈਂ ਸਮਝਦਾ ਰਾਹੁਲ ਗਾਂਧੀ ਜੀ ਆਦੇਸ਼ ਕਰ ਦੇਣਗੇ, ਉਦੋਂ ਹੀ ਤੁਰ ਪਾਂਗੇ ਔਰ ਜੰਗ ਫਤਿਹ ਕਰਕੇ ਆਵਾਂਗੇ।
ਤੁਹਾਨੂੰ ਕਿੰਨੀ ਕੁ ਲੱਗਦਾ ਵੀ ਕਿੰਨੀ ਕੁ ਲੀਡ ਮਿਲ ਜੂਗੀ? ਜੇ ਤੁਹਾਨੂੰ ਮਿਲਦੀ ਆ, ਕਿੰਨੀ ਕੁ ਲੀਡ ਨਾਲ ਜਿੱਤੋਗੇ?
ਦੇਖੋ, ਲੀਡ ਦਾਤਾ ਜਾਣਦਾ ਹੁੰਦਾ, ਸੰਘਰਸ਼ ਕਰਨਾ ਸਾਡਾ ਫਰਜ਼ ਹੈ। ਹਰ ਇਨਸਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਲੜਾਈ ਤਕੜੇ ਹੋ ਕੇ ਲੜੇ ਔਰ ਜਦ ਦੋ ਪਹਿਲਵਾਨ ਉਤਰਦੇ ਹਨਗੇ ਤਾਂ ਕੋਈ ਤਾਂ ਪਹਿਲਵਾਨ ਹਾਰਦਾ, ਕੋਈ ਜਿੱਤਦਾ।
ਰਾਹੁਲ ਗਾਂਧੀ 7 ਤਰੀਕ ਨੂੰ ਮੋਗਾ ਜਾ ਰਹੇ ਰੈਲੀ ਕਰਨ, ਲੋਕ ਸਭਾ ਸੀਟਾਂ ਅਨਾਉਂਸ ਹੋ ਸਕਦੀਆਂ ਜਲਦੀ ਕਾਂਗਰਸ ਵੱਲੋਂ?
ਮੇਰਾ ਖਿਆਲ ਹੈ ਜਿਹੜੀ ਪ੍ਰਕਿਰਿਆ ਕਾਂਗਰਸ ਪਾਰਟੀ ਦੀ ਹੈ, ਬਕਾਇਦਾ ਸਾਡੀ ਸੀਈਸੀ ਬੈਠਦੀ ਹੈ, ਉਹ ਨਿਰਣੈ ਲੈਂਦੀ ਹੈ ਔਰ ਕੱਲ੍ਹ ਤੁਹਾਡੇ ਪ੍ਰੈਸ ਦੇ ਮਾਧਿਅਮ ਦੇ ਜ਼ਰੀਏ ਹੀ ਆਪਾਂ ਦੇਖਿਆ ਕਿ ਉਹਨਾਂ ਨੇ ਲੀਡਰਸ਼ਿਪ ਨੇ ਮੰਗਿਆ ਤਿੰਨ ਤਿੰਨ ਮੈਂਬਰਾਂ ਦੇ ਨੁਮਾਇੰਦਿਆਂ ਦੇ ਨਾਮ ਭੇਜ ਕੇ ਲਿਖ ਕੇ ਦਿਓ, ਤਾਂ ਉਹਨਾਂ 'ਤੇ ਵਿਚਾਰ ਕੀਤਾ ਜਾਊਗਾ, ਫਿਰ ਉਸ ਤੋਂ ਬਾਅਦ ਨਿਰਣੈ ਦਿੱਤੇ ਜਾਣਗੇ।
ਇੱਕ ਦਿਨ ਸਟਾਫ ਨਰਸ ਨੇ ਜਿਹੜਾ ਹੈਗਾ ਉੱਪਰ ਛਲਾਂਗ ਲਗਾਈ ਆ, ਘੱਟੋ ਘੱਟ ਕਈ ਦਿਨ ਉੱਪਰ ਰਹੀਆਂ ਸਟਾਫ ਨਰਸਾਂ, ਉਦੋਂ ਕਿਉਂ ਨਹੀਂ ਸੰਭਾਲਿਆ? ਜਦੋਂ ਛਾਲ ਮਾਰੀ ਉਦੋਂ ਕਿਉਂ ਆਏ ਨੇ ਪ੍ਰਸ਼ਾਸਨ ਜਾਂ ਸਿਹਤ ਮੰਤਰੀ ਹੋਗਾ, ਕਿਉਂ ਮੰਤਰੀ ਦਾ ਸ਼ਹਿਰ ਆ ਕੈਪਟਨ ਅਮਰਿੰਦਰ ਸਿੰਘ ਦਾ।
ਦੇਖੋ, ਉਸ ਦਾ ਕਿਸ ਹਾਲਤਾਂ 'ਚ ਉਸ ਨਰਸ ਨੇ ਕਿਉਂ ਛਾਲ ਮਾਰੀ, ਉਹ ਤਾਂ ਮੈਂ ਤਕਰੀਰ ਕਰਦਾ, ਟਿੱਪਣੀ ਕਰਨਾ ਮੁਨਾਸਿਬ ਜਾਂ ਉਚਿਤ ਜਾਂ ਚੰਗਾ ਨਹੀਂ ਸਮਝਦਾ। ਉਹ ਕੀ ਉਹਦੇ ਪਰਿਵਾਰਿਕ ਹਾਲਾਤ ਸੀ, ਕੀ ਉਹਦੇ ਆਪਣੇ ਨਿੱਜੀ ਹਾਲਾਤ ਸਨ। ਬਕਾਇਦਾ ਮੈਂ ਸਮਝਦਾ ਸਰਕਾਰ ਨੂੰ ਜਿਸ ਆਸ ਦੇ ਤਹਿਤ ਲੋਕਾਂ ਨੇ ਵੋਟਾਂ ਪਾਈਆਂ ਉਹ 'ਤੇ ਪੂਰਾ ਉੱਭਰਨਾ ਚਾਹੀਦਾ, ਪੂਰਾ ਉਤਰਨਾ ਚਾਹੀਦਾ, ਤਾਂ ਕਿ ਗਾਹਾਂ ਨੂੰ ਲੋਕਾਂ ਦਾ ਵਿਸ਼ਵਾਸ ਕਾਂਗਰਸ ਪਾਰਟੀ ਤਹਿਤ ਜਾਗਰਿਤ ਰਹਿ ਸਕੇ।
ਜਿਹੜਾ ਟੀਚਰਾਂ ਨੂੰ, ਜਿਹੜੀ ਟੀਚਰਾਂ ਸੀਗੇ, ਮਿਲਣ ਦਾ ਟਾਈਮ ਹੈ 11ਵੀਂ ਵਾਰ ਹੈ ਜਿਹੜਾ ਮੁੱਖ ਮੰਤਰੀ ਵੱਲੋਂ ਕੈਂਸਲ ਕੀਤਾ ਗਿਆ, ਕਿੱਦਾਂ ਕਿਉਂ ਨਹੀਂ ਉਹਨਾਂ ਨੂੰ ਟਾਈਮ ਦੇ ਪਾ ਰਹੇ ਮੁੱਖ ਮੰਤਰੀ?
ਜਿਸ ਤਰ੍ਹਾਂ ਸਰਕਾਰੀ ਜਿਹੜੇ ਕੰਮ
ਦੇਖੋ, ਮੁੱਖ ਮੰਤਰੀ ਸਾਹਿਬ ਜਾਣਦੇ ਹੋਣਗੇ, ਉਹ ਤੁਸੀਂ ਜਾਣਦੇ ਹੈਗੇ ਜਾਂ ਮੁੱਖ ਮੰਤਰੀ ਸਾਹਿਬ ਇਸ ਦਾ ਜਵਾਬ ਦਿੰਦੇ ਸੋਹਣੇ ਲੱਗਦੇ। ਹੁਣ ਉਹ ਉਹੀ ਦੱਸ ਸਕਦੇ ਕਿਉਂ ਕਾਰਨ ਹੈ, ਕੀ ਨਹੀਂ, ਕਿਉਂ ਨਹੀਂ ਮਿਲੇ। ਵੈਸੇ ਮੈਂ ਸਮਝਦਾ ਮੰਤਰੀ ਸਾਹਿਬ ਨੂੰ ਆਪ ਇੰਟਰਵੀਨ ਕਰਨਾ ਚਾਹੀਦਾ ਇਹਦੇ ਤਹਿਤ, ਜਿੱਥੇ ਕੋਈ ਕਿਸੇ ਨੂੰ ਦੁੱਖ ਸੰਕਟ ਆਉਂਦਾ, ਕਿਸੇ ਵੀ ਵਿਅਕਤੀ ਨੂੰ ਹੋਏ, ਅਸੀਂ ਜੇ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ, ਸਾਡਾ ਫਰਜ਼ ਹੈ ਉਹਨਾਂ ਤੱਕ ਪਹੁੰਚਣਾ।
ਸਰ ਹਰ
ਕਹਿ ਰਹੇ ਵੀ ਅਸੀਂ ਜਿੰਨੇ ਵਾਅਦੇ ਕੀਤੇ ਸੀ, ਵਾਅਦੇ 'ਚ ਇੱਕ ਇਹ ਵੀ ਸੀਗਾ ਵੀ ਜਿਹੜੇ ਕਿਸੇ ਨੀਂਹ ਪੱਥਰ ਰੱਖੇ ਜਾਣਗੇ ਉਹਨਾਂ ਤੇ ਕਿਸੇ ਮੰਤਰੀ ਦਾ ਜਾਂ ਨਾਮ ਨਹੀਂ ਹੋਊਗਾ। ਹੁਣ ਜਿਹੜੇ ਤੁਹਾਡੇ ਮੰਤਰੀ ਆ ਹਲਕੇ ਦੇ ਹੀ ਲਾ ਲਓ ਜਾਂ ਕੈਪਟਨ ਸਾਹਿਬ ਪਿੱਛੇ ਜੇ ਨੀਂਹ ਪੱਥਰਾਂ ਦੇ ਨਾਮ ਲਿਖ ਕੇ ਹੁਣ ਉਦਘਾਟਨ ਕਰ ਰਹੇ, ਕੀ ਉਹਦਾ ਟਾਈਮ ਖਤਮ ਹੋ ਚੁੱਕਿਆ?
ਹਲਕੇ
ਦੇਖੋ, ਇਸ ਦਾ ਜਾਂ ਤਾਂ ਮੰਤਰੀ ਜਵਾਬ ਦੇ ਸਕਦੇ, ਮੈਂ ਕੈਬਨਿਟ ਦਾ ਵਜ਼ੀਰ ਹੈ ਨਹੀਂ, ਜਾਂ ਚੀਫ ਮਿਨਿਸਟਰ ਸਾਹਿਬ ਜਵਾਬ ਦਿੰਦੇ ਸੋਹਣੇ ਲੱਗਦੇ ਹੈ, ਕਿਉਂਕਿ ਉਹਨਾਂ ਨੇ ਪਾਲਿਸੀ ਬਣਾਈ ਸੀ, ਉਹਨਾਂ ਨੇ ਨੀਤੀ ਬਣਾਈ ਸੀ, ਉਹਨਾਂ ਨੇ ਮੈਨੀਫੈਸਟੋ 'ਚ ਕਿਹਾ ਸੀ ਕਿ ਵੀਆਈਪੀ ਕਲਚਰ ਖਤਮ ਕਰਨਾ। ਇਹਦਾ ਜਵਾਬ ਉਹੀ ਦੇ ਸਕਦੇ। ਮੈਂ
ਨਹੀਂ, ਤੁਹਾਡੀ ਨਿੱਜੀ ਰਾਏ ਕੀ ਹੈ ਵੀ ਹੋਣਾ ਚਾਹੀਦਾ?
ਨੀਂਹ ਪੱਥਰ ਤੇ ਸਰ ਨਾਮ ਹੋਣਾ ਚਾਹੀਦਾ।
ਨਹੀਂ, ਦੇਖੋ, ਮੈਂ ਥੋੜ੍ਹਾ ਜਿਹਾ ਡਿਫਰ ਕਰਦਾ। ਨੀਂਹ ਪੱਥਰਾਂ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਇਸ 'ਤੇ ਬੋਝ ਜ਼ਰੂਰ ਸਰਕਾਰ 'ਤੇ ਪੈਂਦਾ ਕਿ ਖਰਚਾ ਚੜ੍ਹਦਾ ਹੈਗਾ, ਲੇਕਿਨ ਜਿੱਥੇ ਤੱਕ ਸਵਾਲ ਹੈਗਾ ਕੰਮ ਦਾ ਸ਼ਲਾਘਾ ਜ਼ਰੂਰ ਕਰਨੀ ਚਾਹੀਦੀ ਹੈ। ਕੋਈ ਯਾਦਗਾਰ ਦੇ ਰੂਪ 'ਚ ਕੋਈ ਨੀਂਹ ਪੱਥਰ ਵੀ ਰੱਖ ਲੈਂਦਾ ਇਨਸਾਨ, ਕੋਈ ਉਹਦੀ ਬੁਰਾਈ ਨਹੀਂ ਹੈ। ਲੇਕਿਨ ਕਿਸ ਕਾਰਨਾਂ ਕਾਰਨ ਕੈਪਟਨ ਸਾਹਿਬ ਨੇ ਫੈਸਲਾ ਲਿੱਤਾ ਸੀ ਜਾਂ ਨਿਰਣਾ ਲਿੱਤਾ ਸੀ, ਉਹ ਕੈਪਟਨ ਸਾਹਿਬ ਜਵਾਬ ਦੇ ਸਕਦੇ ਹੋਣਗੇ ਕਿ ਮੈਂ ਕਿਉਂ ਕਿਹਾ ਸੀਗਾ ਕਿ ਵੀ ਮੈਂ ਨੀਂਹ ਪੱਥਰ ਨਹੀਂ ਤੁਸੀਂ ਰੱਖਣੇ।
ਅਕਾਲੀ ਦਲ ਟਕਸਾਲੀ ਤੇ ਆਪ ਦਾ ਜਾਣੀ ਕਿ ਜਿਹੜਾ ਗੱਠਜੋੜ ਦੀਆਂ ਗੱਲਾਂ ਬਾਤਾਂ ਉਹ ਚੱਲ ਰਹੀਆਂ, ਕਿਸ ਤਰ੍ਹਾਂ ਜੱਜ ਕਰਦੇ ਹੋ? ਕੀ ਤੁਹਾਨੂੰ ਲੱਗਦਾ ਕਿ ਕਾਂਗਰਸ ਨੂੰ ਇਸ ਦਾ ਨੁਕਸਾਨ ਪਹੁੰਚੂਗਾ?
ਗੱਠਜੋੜ ਤਾਂ ਪਹਿਲਾਂ ਵੀ ਹੋਏ ਸੀਗੇ, ਉਹੀ ਅਕਾਲੀ ਦੇ ਬੰਦੇ ਸੀਗੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਟਕਸਾਲੀ ਬਣ ਗਏ, ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਸੀ ਉਹ ਕਈ ਆਪਸ ਵਿਖਰੇ ਹੋਣਗੇ, ਤੁਹਾਡੀ ਆਵਾਜ਼ ਸੁਰ ਉਹਨਾਂ ਦੀ ਵੱਖਰੀ ਵੱਖਰੀ ਬੋਲਦੀ ਹੈਗੀ, ਅਤੇ ਜੋ ਇਕੱਠੇ ਹੋ ਜਾਣਗੇ ਤਾਂ ਉਸ ਦਾ ਪਹਿਲਾਂ ਵੀ ਜੋ ਨੁਕਸਾਨ ਹੋਇਆ ਜਾਂ ਫਾਇਦਾ ਹੋਇਆ, ਸਰਕਾਰ ਦੀ ਜਿਹੜੀ ਚੋਣਾਂ ਹੋਈਆਂ 2017 'ਚ, ਉਸ ਦਾ ਤੁਸੀਂ ਦੇਖਿਆ ਹੀ ਨਤੀਜਾ ਕੀ ਹੈ। ਸਾਨੂੰ ਸਾਡੀ ਉਮੀਦ ਨਾਲੋਂ ਵੱਧ ਸਾਨੂੰ ਸੀਟਾਂ ਆਈਆਂ, ਤਾਂ ਮੈਂ ਸਮਝਦਾ ਕਿ ਸਰਕਾਰ ਨੂੰ ਕਾਫੀ ਸੀਟਾਂ ਆਉਣ ਦੀ ਸੰਭਾਵਨਾ ਹੈ। ਇਸ ਦਾ ਕੋਈ ਜ਼ਿਆਦਾ ਫਾਇਦਾ ਨੁਕਸਾਨ ਕਾਂਗਰਸ ਨੂੰ ਨਹੀਂ ਹੁੰਦਾ।
ਕਾਕਾ ਜੀ, ਜਿਹੜੇ ਕੂੜੇ ਡੰਪ ਨੂੰ ਲੈ ਕੇ ਜਿਹੜਾ ਠੇਕਾ ਸੀ ਕਾਂਗਰਸ ਸਰਕਾਰ ਨੇ ਡਬਲ ਕਰਤਾ, ਨਾਭੇ ਦੀ ਗੱਲ ਕੀਤੀ ਜਾਵੇ ਤੇ ਖਾਸ ਤੌਰ ਤੇ ਨਾਲੇ ਕਢਵਾਉਣ ਦਾ ਵੀ, ਕੀ ਸਮਝਦੇ ਹੋ ਸਰ ਇਹਦੇ 'ਚ ਵੀ ਘਪਲੇਬਾਜ਼ੀ ਹੈ ਡਬਲ ਕਰਨ ਦਾ?
ਪਹਿਲਾਂ ਦੇਖੋ, ਇਹ ਠੇਕਾ ਇਸ ਜੋ ਹਾਲਤਾਂ 'ਚ ਅੱਜ ਨਾਭਾ ਗੁਜ਼ਰ ਰਿਹਾ, ਮੈਂ ਸਮਝਦਾ ਤਰਸਯੋਗ ਹੈ ਔਰ ਮੇਰੀ ਹਮਦਰਦੀ ਨਾਭੇ ਦੇ ਵਾਸੀਆਂ, ਸ਼ਹਿਰ ਵਾਸੀਆਂ ਨਾਲ ਹੈ, ਔਰ ਤਾਂ ਹੀ ਮੈਂ ਇਸ ਦੀ ਆਵਾਜ਼ ਬੁਲੰਦ ਕੀਤੀ ਹੈ ਕਿ ਨਾਭੇ 'ਚੋਂ ਗੰਦਗੀ ਚੁੱਕੀ ਜਾਵੇ, ਨਹੀਂ ਤਾਂ ਕਾਨੂੰਨੀ ਕਾਰਵਾਈ ਉਹਨਾਂ ਲੋਕਾਂ 'ਤੇ ਕੀਤੀ ਜਾਏ ਜਿਹੜੇ ਗੁਨੇਗਾਰ ਹਨ। ਇੱਥੇ ਕੋਈ ਬਿਮਾਰੀ ਜੇ ਫੈਲ ਗਈ ਤਾਂ ਉਸ ਦਾ ਨੁਕਸਾਨ ਉਹਨਾਂ ਨੂੰ ਝੱਲਣਾ ਪਏਗਾ। ਔਰ ਮੈਂ ਇਸ ਦੀ ਇਨਕੁਆਇਰੀ ਵੀ ਮੰਗੀ ਹੈ ਸਦਨ 'ਚ, ਔਰ ਮੈਂ ਅਟਲ ਖੜ੍ਹਾ ਕਿ ਜਦ ਤੱਕ ਗੰਦਗੀ ਨਹੀਂ ਚੁੱਕੀ ਜਾਊਗੀ, ਮੈਂ ਨਾਭੇ ਦੇ ਸ਼ਹਿਰ ਦੇ ਵਾਸੀਆਂ ਨਾਲ ਖੜ੍ਹਾ।
ਇਹ ਠੇਕੇ ਦੇਣ 'ਚ ਜਿਹੜੀ ਘਪਲੇਬਾਜ਼ੀ ਹੋਈ ਉਹਦੇ ਵੀ ਤੁਸੀਂ ਗੱਲ ਚੱਕੋਗੇ ਥੋੜ੍ਹਾ ਜਿਹਾ?
ਕਿਹੜੀ ਇੱਕ ਦਿਨ 'ਚ?
ਡਬਲ ਪੈਸਾ ਕਰਨ ਦੀ ਕੀ ਲੋੜ ਪੈ ਗਈ ਜਿਹੜੇ ਉਹਨਾਂ ਨੇ ਡਬਲ ਰੇਟ ਕਰਤਾ ਜੀ?
ਮੈਂ ਸਮਝਦਾ ਸਿੱਧੂ ਸਾਹਿਬ ਅੱਗੇ ਜਾਗਰੂਕ ਹੈ, ਸਖਤੀ ਕਰ ਰਹੇ ਹਨਗੇ।
2 ਸਾਲ ਹੋ ਗਏ।
ਮਿਨਿਸਟਰ ਸਾਹਿਬ ਨੇ ਪਹਿਲਾਂ ਵੀ ਮੇਰੇ ਖਿਆਲ ਕੁਝ ਅਧਿਕਾਰੀਆਂ ਨੇ ਅਣਗਹਿਲੀਆਂ ਕੀਤੀਆਂ ਸੀ, ਜਿਹਦੇ ਕਰਕੇ ਉਹਨਾਂ ਨੂੰ ਨੁਕਸਾਨ ਝੱਲਣਾ ਪਿਆ ਔਰ ਭੋਗ ਰਹੇ ਹਨਗੇ। ਔਰ ਗਾਹਾਂ ਨੂੰ ਵੀ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਜੇ ਕੋਈ ਅਣਗਹਿਲੀ ਕਰੂਗਾ, ਚਾਹੇ ਕਿਸੇ ਵੀ ਸ਼ਹਿਰ ਨਾਲ ਸੰਬੰਧਿਤ ਹੈ, ਉਸ ਤੇ ਕਾਨੂੰਨੀ ਕਾਰਵਾਈ ਕਰਨਗੇ। ਸਰਕਾਰ ਵਚਨਬੱਧ ਹੈ, ਕਰਪਸ਼ਨ ਦੇ ਸਰਕਾਰ ਸਖਤ ਖਿਲਾਫ ਹੈ।
ਇਹ ਸੁਣਨ ਚ ਆਇਆ ਮੰਤਰੀ ਦੇ ਨਜ਼ਦੀਕੀ ਨੇ, ਤੁਹਾਨੂੰ ਲੱਗਦਾ ਵੀ ਕਾਰਵਾਈ ਹੋਊ?
ਸਰ।
ਚਾਹੇ ਮੰਤਰੀ ਦੇ ਨਜ਼ਦੀਕੀ ਹੋਣ, ਚਾਹੇ ਇਸ ਦਾ ਮਤਲਬ ਪਹਿਲਾਂ ਜੇ ਸਰਕਾਰ ਦੇ ਖਜ਼ਾਨੇ ਨੂੰ ਕੋਈ ਠੇਸ ਪਹੁੰਚਾਊਗਾ, ਨੁਕਸਾਨ ਕਰੂਗਾ, ਸ਼ਹਿਰ ਵਾਸੀਆਂ ਨੂੰ ਨੁਕਸਾਨ ਕਰੂਗਾ, ਇੱਥੋਂ ਸਾਡੀ ਸਰਕਾਰ ਦੇ ਨੁਮਾਇੰਦੇ ਹੀ ਜਿੱਤੇ ਹੋਏ, ਤੇ ਮੈਂ ਸਮਝਦਾ ਉਹਨਾਂ ਨੂੰ ਵੀ ਨੁਕਸਾਨ ਝੱਲਣਾ ਪੈਣਾ।
ਅੱਜ ਅੰਮ੍ਰਿਤਸਰ ਟਰੈਕਾਂ ਤੇ ਕਿਸਾਨ ਬੈਠੇ ਨੇ ਕਰਜ਼ਾ ਮਾਫੀ ਨੂੰ ਲੈ ਕੇ, ਤੁਹਾਨੂੰ ਲੱਗਦਾ ਜੀ ਵੀ ਕਿਸਾਨਾਂ ਦਾ ਜੇ ਪੂਰਾ ਕਰਜ਼ਾ ਮਾਫ ਨਹੀਂ ਕੀਤਾ ਗਿਆ ਕੈਪਟਨ ਸਾਹਿਬ ਨੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਆਰਥਿਕ ਤੌਰ ਤੇ ਪੰਜਾਬ 2 ਲੱਖ ਕਰੋੜ ਦਾ ਕਰਜ਼ਾਈ ਸੀਗਾ। ਹੌਲੀ ਹੌਲੀ ਅਸੀਂ ਕਰਜ਼ੇ ਇਹਨਾਂ ਦੇ ਮਾਫ ਕਰਦੇ ਜਾ ਰਹੇ ਹਾਂ। ਹਾਲੇ ਤੱਕ ਅਸੀਂ ਉਹਨਾਂ ਕਿਸਾਨਾਂ ਦੇ ਕਰਜ਼ੇ ਮਾਫ ਕਰ ਸਕੇ ਹਨ ਜਿਨ੍ਹਾਂ ਦੀ ਤਕਰੀਬਨ 2 ਲੱਖ ਦੇ ਕਰਜ਼ੇ ਸੀਗੇ ਔਰ ਤਕਰੀਬਨ 2.5 ਲੱਖ ਦਾ 2.5 ਏਕੜ ਜ਼ਮੀਨ ਸੀਗੀ। ਤਾਂ ਗਾਹਾਂ ਨੂੰ ਅਸੀਂ 5 ਏਕੜ ਤੱਕ ਜਿਹੜੇ 2 ਲੱਖ ਦੇ ਹਨ, ਉਹਨਾਂ ਦਾ ਵੀ ਨਿਪਟਾਰਾ ਕਰਾਂਗੇ। ਹੁਣ ਜਿਹੜੇ ਕਿਸਾਨ ਉੱਥੇ ਬੈਠੇ ਹਨਗੇ, ਮੈਨੂੰ ਉਹਦੀ ਡਿਟੇਲ ਇੰਨੀ ਨਹੀਂ ਪਤਾ ਹੈਗੀ ਕਿ ਵੀ ਉਹ 5 ਏਕੜ ਵਾਲੇ ਹਨਗੇ ਜਾਂ 2.5 ਏਕੜ ਵਾਲੇ। ਸੁਸਾਇਟੀਆਂ ਨੂੰ ਬਕਾਇਦਾ ਹੁਣ ਮੈਂ ਆਪਣੇ ਹਲਕੇ ਅਮਲੋਹ 'ਚ ਸਾਰੇ ਸੁਸਾਇਟੀਆਂ ਨੂੰ ਹਦਾਇਤ ਕੀਤੀ ਹੈ ਕਿ ਕੋਈ ਐਸਾ ਵਿਅਕਤੀ ਨਾ ਰਹਿ ਜੇ ਜਿਹੜੇ 2.5 ਏਕੜ ਵਾਲਾ ਇਸ ਤੋਂ ਸਰਕਾਰ ਦੀ ਸਕੀਮ ਤੋਂ ਗੁੰਝਿਆ ਰਹਿ ਜੇ। ਤਾਂ ਉਹਦੇ ਲਈ ਅਸੀਂ ਹਦਾਇਤ ਕੀਤੀ ਹੋਈ ਹੈ। ਤਕਰੀਬਨ 700 ਲਾਭਪਾਤਰਾਂ ਦਾ ਸਾਡੀ ਲਿਸਟ ਬਣ ਕੇ ਆਈ ਹੈ। ਸ਼ਾਇਦ ਅੰਮ੍ਰਿਤਸਰ 'ਚ ਵੀ ਉਪਰਾਲਾ ਕਰ ਰਹੇ ਹੋਣਗੇ, ਉਹਨਾਂ 'ਚ ਜਿਹੜੇ ਰਹਿੰਦੇ ਹੋਣਗੇ ਸਾਰਿਆਂ ਨੂੰ ਕਰਜ਼ੇ ਅਸੀਂ ਮਾਫ ਕਰਾਂਗੇ।
ਦੇਖੋ, ਜਿੱਥੇ ਤੱਕ ਇਹ ਹੈ ਰਿਆਸਤਾਂ ਦਾ ਸਵਾਲ ਹੈ, ਪਟਿਆਲਾ ਰਿਆਸਤ ਔਰ ਨਾਭਾ ਰਿਆਸਤ ਦੋ ਹੈ। ਹਾਲੇ ਤੱਕ ਗੁਰਦਰਸ਼ਨ ਸਿੰਘ ਦਾ ਇਹ ਪਰਿਵਾਰ ਜਿਹੜਾ ਹੈ ਕਾਂਗਰਸ ਨਾਲ 100% ਜੁੜਿਆ ਹੈ। ਤਾਂ ਮੈਂ ਉਮੀਦ ਰੱਖਦੀ ਹਾਂ ਕਿ ਜਿਹੜੇ ਮੌਜੂਦਾ present ex MLA Nabha and ਮੌਜੂਦਾ ਐਮਐਲਏ ਅਮਲੋਹ ਹਨ, ਉਹਨਾਂ ਦੀ ਦਾਅਵੇਦਾਰੀ ਜਿਹੜੀ ਹੈ ਮੈਂਬਰ ਪਾਰਲੀਮੈਂਟ ਦੀ ਬਣਦੀ ਹੈ। ਬਾਕੀ ਮਹਾਰਾਜੇ ਸੀਐਮ ਨੇ ਸੋਚਣਾ ਹੈ ਜਾਂ ਹਾਈ ਕਮਾਂਡ ਨੇ ਜਾਂ ਰਾਹੁਲ ਗਾਂਧੀ ਨੇ ਸੋਚਣਾ ਹੈ ਕਿ ਰਣਦੀਪ ਸਿੰਘ ਐਮਐਲਏ ਨੂੰ ਕਿੱਥੋਂ ਟਿਕਟ ਦਿੱਤੀ ਜਾਏ। ਪਰ ਇਹ ਪਰਿਵਾਰ ਜਿਹੜਾ ਹੈ ਇਮਾਨਦਾਰੀ ਦੀ ਮਿਸਾਲ ਜਿਹੜੀ ਹੈ ਸਾਡੇ ਸਾਹਮਣੇ ਹੈ। ਮੈਡਮ ਗੁਰਦਰਸ਼ਨ, ਮਿਸਿਸ ਗੁਰਦਰਸ਼ਨ, ਗੁਰਦਰਸ਼ਨ ਸਿੰਘ ਜੀ, ਉਸ ਤੋਂ ਪਹਿਲੇ ਵੀ ਜਨਰਲ ਸ਼ਿਵਦੇਵ ਸਿੰਘ ਵਗੈਰਾ, ਇਹ ਪਰਿਵਾਰ ਜਿਹੜਾ ਹੈ ਆਪਣੀ ਇਮਾਨਦਾਰੀ 'ਚ ਹਰ ਜਗ੍ਹਾ ਮੰਨਿਆ ਹੋਇਆ। ਸੋ ਮੈਂ ਰਿਕੁਐਸਟ ਕਰਾਂਗੀ ਕਾਂਗਰਸ ਕਮੇਟੀ ਨੂੰ, ਹਾਈ ਕਮਾਂਡ ਨੂੰ ਔਰ ਰਾਹੁਲ ਗਾਂਧੀ ਨੂੰ, ਸੋਨੀਆ ਗਾਂਧੀ ਨੂੰ, ਪ੍ਰਿਯੰਕਾ ਗਾਂਧੀ ਨੂੰ, ਜਿਨ੍ਹਾਂ ਨੇ ਜਨਰਲ ਸੈਕਟਰੀ ਬਣਾਇਆ ਗਿਆ ਜਿਨ੍ਹਾਂ ਨੂੰ, ਕਿ ਉਹ ਰਣਦੀਪ ਸਿੰਘ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਹੈ ਮੈਂਬਰ ਪਾਰਲੀਮੈਂਟ ਦਾ ਦਿੱਤਾ ਜਾਏ। ਜਿੱਥੇ ਤੱਕ ਕਾਂਗਰਸ ਕਮਾਂਡ ਨੇ ਇਹ ਕਿਹਾ ਸੀ ਕਿ ਇੱਕ ਘਰ ਚੋਂ ਇੱਕ ਨੂੰ ਹੀ ਟਿਕਟ ਦਿੱਤੀ ਜਾਏਗੀ, ਅਗਰ ਉਸ ਤਰ੍ਹਾਂ ਅਗਰ ਦਾਅਵੇਦਾਰੀ ਪੇਸ਼ ਕੀਤੀ ਜਾਏ ਤੇ ਇਹ ਤਾਂ ਹੁਣ ਹਾਈ ਕਮਾਂਡ ਦੇਖੇ ਬਈ ਕਿਹਨੂੰ ਟਿਕਟ ਦੇਣੀ ਹੈ ਔਰ ਕਿਹਨੂੰ ਨਹੀਂ ਦੇਣੀ। ਪਬਲਿਕ ਨੇ ਵੋਟਾਂ ਪਾਣੀਆਂ ਔਰ ਜਿਤਾਨਾ ਹੈ। ਔਰ ਮੋਸਟ ਪ੍ਰੋਬਬਲੀ ਮੇਰੇ ਵੱਲੋਂ ਗੁੱਡ ਲੱਕ ਹੈ ਰਣਦੀਪ ਸਿੰਘ।